ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅਸੀਂ ਅੱਜ ਤੁਹਾਨੂੰ ਕਾਲਰ ਵਾਲੇ ਵੀ ਨੈਕ ਦੀ ਕਟਿੰਗ ਤੇ ਸਿਲਾਈ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਬਣਾਉਣਾ ਆ। ਬਹੁਤ ਹੀ ਆਸਾਨ ਹੁੰਦਾ ਇਹ ਬਣਾਉਣਾ ਜੀ। ਹਾਂਜੀ, ਇੱਥੋਂ ਆਪਾਂ ਰੱਖਣਾ ਜੀ 3 ਇੰਚ, 3 ਇੰਚ ਤੇ ਆਪਾਂ ਰੱਖ ਲੈਣਾ। ਨੀਚੇ ਨੂੰ ਆਪਾਂ ਰੱਖਣਾ ਜੀ 7 ਇੰਚ, 7 ਇੰਚ ਤੇ ਨਿਸ਼ਾਨ ਲਗਾ ਲੈਣਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਤੁਸੀਂ ਡੀਪ ਪਾਣਾ ਚਾਹੁੰਦੇ ਆ। ਹਾਂਜੀ, ਇੱਥੋਂ ਆਪਾਂ ਰੱਖਣਾ ਜੀ 1 ਇੰਚ ਤੇ, 1 ਇੰਚ ਤੇ ਆਪਾਂ ਰੱਖ ਕੇ ਇੱਥੇ ਆਪਾਂ 3 ਇੰਚ ਰੱਖਿਆ ਜੀ। ਉੱਥੋਂ ਆਪਾਂ ਇੱਦਾਂ ਮਿਲਾ ਦੇਣਾ ਜੀ। ਹਾਂਜੀ, ਆਹ ਕਟਿੰਗ ਕਰਨੀ ਆ ਤੁਸੀਂ ਇਹਦੀ। ਬਹੁਤ ਸੋਹਣਾ ਇਹ ਗਲਾ ਬਣਦਾ ਜੀ ਤਿਆਰ ਹੋ ਕੇ। ਹਾਂਜੀ, 7 ਇੰਚ ਤੇ ਆਪਾਂ ਕਟਾਈ ਕਰ ਲਈ। ਹਾਂਜੀ, ਬੈਕ ਗਲਾ ਨਹੀਂ ਆਪਾਂ ਕਟਿੰਗ ਬੈਕ ਦੀ ਨਹੀਂ ਕਰਨੀ ਜੀ, ਉਹ ਆਪਾਂ ਇਹਦੇ ਨਾਲ ਇੱਦਾਂ ਹੀ ਅਟੈਚ ਕਰਨਾ ਆ। ਹਾਂਜੀ, ਤੀਰੇ ਜੋੜ ਕੇ ਬਾਅਦ ਵਿੱਚ ਥੋੜ੍ਹੀ ਥੋੜ੍ਹੀ ਅੱਧਾ ਅੱਧਾ ਇੰਚ ਦੀ ਕਟਾਈ ਪਾਣੀ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ, ਹੁਣ ਆਪਾਂ ਇਹਨੂੰ ਜੀ ਸਿਲਾਈ ਲਗਾ ਲੈਣੀ ਤੀਰਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਤੀਰਿਆਂ ਦੀ ਸਿਲਾਈ ਲਗਾਉਣੀ ਆ। ਤੀਰੇ ਜੋੜ ਕੇ ਵੀ ਜੀ ਫਿਰ ਆਪਾਂ ਡਬਲ ਸਿਲਾਈ ਕਰ ਲੈਣੀ ਜੀ ਤੁਸੀਂ। ਹਾਂਜੀ, ਡਬਲ ਸਿਲਾਈ ਕਰ ਲੈਣੀ ਤੁਸੀਂ ਤੀਰਿਆਂ ਦੀ ਜੀ। ਹਾਂਜੀ, ਪਿਛਲੇ ਗਲੇ ਨੂੰ ਤੁਸੀਂ ਥੋੜ੍ਹੀ ਥੋੜ੍ਹੀ ਇਸ ਤਰੀਕੇ ਨਾਲ ਕਟਾਈ ਪਾ ਲੈਣੀ, ਜਿੱਥੇ ਸਾਡੀ ਸਿਲਾਈ ਆ ਉੱਥੋਂ ਥੋੜ੍ਹੀ ਜਿਹੀ ਗੁਲਾਈ ਦੇ ਲੈਣੀ ਤਾਂ ਜੋ ਖਿੱਚ ਨਾ ਪਵੇ ਗਲੇ ਨੂੰ ਜੀ। ਪਿੱਛੋਂ ਕਾਲਰ ਲੱਗ ਜਾਣਾ ਨਾ, ਕਾਲਰ ਨਾਲ ਖਿੱਚਦਾ ਥੋੜ੍ਹਾ ਰਹਿੰਦਾ, ਖਿੱਚ ਨਹੀਂ ਪਊਗੀ ਜੀ। ਹਾਂਜੀ, ਹੁਣ ਤੁਸੀਂ ਇਹਨੂੰ ਨਾਪ ਲੈਣਾ ਆਪਣੇ ਕੋਲ। ਹਾਂਜੀ, ਆਪਾਂ ਹੁਣ ਇੱਦਾਂ ਦੇਖ ਲੈਣਾ ਆਪਾਂ ਇਹਨੂੰ ਕਿੰਨਾ ਕਾਲਰ ਲੱਗੂਗਾ ਜੀ। 1 ਇੰਚ ਆਪਾਂ 1.5 ਇੰਚ ਐਕਸਟਰਾ ਰੱਖਣਾ ਆ। 1.5 ਇੰਚ ਰੱਖ ਕੇ ਇੱਥੋਂ ਤੁਸੀਂ ਦੇਖਣਾ ਜੀ ਸਾਡੇ ਕੋਲ ਕਿੰਨਾ ਆਪਾਂ ਤਿਆਰ ਕਰਨਾ ਕਾਲਰ।
ਜਿੱਥੇ ਤੱਕ ਆਪਾਂ ਗਲੇ ਦੀ ਕਟਿੰਗ ਕੀਤੀ ਹੋਈ ਹੈ ਜੀ, ਉੱਥੇ ਤੱਕ ਸਾਡੇ ਕੋਲ ਬਣਿਆ 24.5 ਇੰਚ। ਹਾਂਜੀ, ਆਪਾਂ ਇੱਥੋਂ ਵੀ 1.5 ਇੰਚ ਵਾਧੂ ਰੱਖ ਲੈਣਾ ਜੀ। 25.5 ਇੰਚ ਰੱਖ ਲਓ ਜਾਂ 26 ਇੰਚ ਰੱਖ ਲਓ, ਥੋੜ੍ਹਾ ਵਾਧੂ ਹੀ ਰੱਖੋ ਤਾਂ ਜੋ ਫੋਲਡਿੰਗ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ। ਹਾਂਜੀ, 26 ਇੰਚ ਆਪਾਂ ਕਾਲਰ ਤਿਆਰ ਕਰਨਾ ਜੀ। ਹਾਂਜੀ, 26 ਦਾ ਅੱਧ ਸਾਡੇ ਕੋਲ ਹੋ ਗਿਆ ਜੀ 13 ਇੰਚ। ਡਬਲ ਕਰਕੇ ਸਾਡੇ ਕੋਲ 13 ਇੰਚ ਹੋ ਗਿਆ ਜੀ। ਹੁਣ ਆਪਾਂ ਆਹ ਦੇਖੋ, ਸਾਡੇ ਕੋਲ ਪੇਸਟਿੰਗ ਵਾਲਾ ਆਇਆ ਜੀ, ਇਹਦਾ ਆਪਾਂ ਕਾਲਰ ਬਣਾਵਾਂਗੇ। ਪੇਸਟਿੰਗ ਵਾਲੀ ਬੁਕਰਮ ਆ, ਆਪਾਂ ਇਹ 13 ਇੰਚ ਲੈ ਲੈਣੀ ਜੀ। 13 ਇੰਚ ਤੇ ਕਟਿੰਗ ਕਰਕੇ, ਹਾਂਜੀ, 13 ਇੰਚ ਆਪਾਂ ਕਟਿੰਗ ਕਰ ਲਈ ਜੀ। ਹਾਂਜੀ, ਹੁਣ ਇਸ ਤਰ੍ਹਾਂ ਤੁਸੀਂ ਜੀ ਕਾਲਰ ਨੂੰ ਰੈਡੀ ਕਰ ਲੈਣਾ, ਪ੍ਰੈਸ ਚੰਗੀ ਤਰ੍ਹਾਂ ਗਰਮ ਕਰਕੇ। ਹਾਂਜੀ, ਆਪਾਂ ਕੱਪੜਾ ਲੈ ਲਿਆ ਜੀ, ਕੱਪੜਾ ਲੈ ਲਿਆ, ਇਹਨੂੰ ਆਪਾਂ ਡਬਲ ਕਰ ਲੈਣਾ। ਦੇਖੋ ਤੁਸੀਂ। ਹਾਂਜੀ, ਬਾਕੀ ਐਕਸਟਰਾ ਕੱਪੜੇ ਦੀ ਆਪਾਂ ਕਟਿੰਗ ਕਰ ਦੇਣੀ ਜੀ। ਹਾਂਜੀ, ਬੁਕਰਮ ਦੇ ਨਾਲ ਨਾਲ ਕਰ ਦੇਣੀ ਕਟਿੰਗ ਜੀ। ਹਾਂਜੀ, ਪਹਿਲਾਂ ਤੁਸੀਂ ਇਹਨੂੰ ਇੱਥੋਂ ਸਿਲਾਈ ਕਰ ਲੈਣਾ ਜੀ, ਕਿਉਂਕਿ ਜੇ ਤੁਸੀਂ ਸਿਲਾਈ ਕਰ ਲਓਗੇ ਸਾਡਾ ਕਾਲਰ ਜਿਹੜਾ ਬਹੁਤ ਸਫਾਈ ਨਾਲ ਲੱਗੂਗਾ ਜੀ। ਕੱਪੜਾ ਲੂਜ਼ ਨਹੀਂ ਹੋਣਾ ਚਾਹੀਦਾ ਬੁਕਰਮ ਦੇ ਉੱਪਰ। ਹਾਂਜੀ, ਆਪਾਂ ਦੇਖੋ ਸਿਲਾਈ ਲਗਾ ਲਈ। ਇੱਦਾਂ ਤੁਸੀਂ ਸਿਲਾਈ ਲਗਾ ਲੈਣੀ ਜੀ। ਹਾਂਜੀ, ਹੁਣ ਤੁਸੀਂ ਜੀ ਸੂਟ ਨੂੰ ਆਪਣਾ ਸਿੱਧਾ ਪਾਸਾ ਰੱਖਣਾ ਜੀ। ਹੁਣ ਆਪਾਂ ਆਹ ਜਿਹੜਾ ਕਾਲਰ ਰੈਡੀ ਕੀਤਾ ਹੋਇਆ, ਇਹ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ ਜੀ।
1.5 ਇੰਚ ਆਪਾਂ ਨੀਚੇ ਨੂੰ ਰੱਖ ਲਿਆ, ਜਾਂ 2 ਇੰਚ ਰੱਖ ਲਓ ਜਾਂ 1.5 ਰੱਖ ਲਓ ਜੀ। ਬਾਅਦ ਵਿੱਚ ਆਪਾਂ ਕਟਿੰਗ ਕਰ ਸਕਦੇ ਹਾਂ ਬਣਾ ਕੇ। ਹਾਂਜੀ, ਆਪਾਂ 1.5 ਇੰਚ ਰੱਖ ਲਿਆ ਨੀਚੇ ਨੂੰ। ਹੁਣ ਤੁਸੀਂ ਜਿਹੜੀ ਸਿਲਾਈ ਆ ਜੀ, ਇੱਥੋਂ ਕਰਨੀ ਸ਼ੁਰੂ ਕਰਨੀ ਆ। ਹਾਂਜੀ, ਨੀਚੇ ਦੇਖੋ ਆਪਣਾ ਕੱਪੜਾ ਵੀ ਜਿਹੜਾ ਸੂਟ ਦਾ ਆ ਜੀ, ਉਹ ਆਪਾਂ ਬਰਾਬਰ ਰੱਖਣਾ। ਇੱਥੋਂ ਸਿਲਾਈ ਕਰਦੇ ਕਰਦੇ ਆਪਾਂ ਇੱਦਾਂ ਅੱਧਾ ਅੱਧਾ ਇੰਚ ਤੇ ਆ ਜਾਣਾ। ਹੁਣ ਸਿਲਾਈ ਦੇਖਿਓ ਆਪਾਂ ਕਿਸ ਤਰੀਕੇ ਨਾਲ ਲਗਾਉਂਦੇ ਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਹੈ ਜੀ। ਸਿਲਾਈ ਨੂੰ ਪੱਕਾ ਕਰ ਲੈਣਾ ਇੱਥੋਂ ਤੁਸੀਂ। ਹਾਂਜੀ, ਇੱਦਾਂ ਹੁਣ ਆਪਾਂ ਸਿਲਾਈ ਕਰਦੇ ਆਣਾ ਜੀ। ਦੇਖੋ ਤੁਸੀਂ ਕਿੰਨਾ ਸੌਖੇ ਤਰੀਕੇ ਨਾਲ ਇਹ ਗਲਾ ਬਣ ਜਾਂਦਾ ਜੀ। ਨੀਚੇ ਆਪਾਂ ਸੂਟ ਦਾ ਕੱਪੜਾ ਵੀ ਬਰਾਬਰ ਰੱਖਣਾ। ਹਾਂਜੀ, ਇੱਥੋਂ ਤੁਸੀਂ ਹਲਕਾ ਜਿਹਾ ਗਲਾਈ ਦੇ ਵਿੱਚ ਘੁਮਾਉਣਾ ਜੀ। ਹਾਂਜੀ, ਇੱਥੇ ਰੋਕ ਕੇ ਮਸ਼ੀਨ ਨੂੰ ਹਲਕਾ ਜਿਹਾ ਇੱਦਾਂ ਗਲਾਈ ਵਿੱਚ ਘੁਮਾਉਣਾ ਤੁਸੀਂ। ਹਾਂਜੀ, ਆਹ ਦੇਖੋ ਇੱਦਾਂ ਗਲਾਈ 'ਚ ਘੁਮਾ ਲੈਣਾ ਜੀ। ਹਾਂਜੀ, ਆਹ ਦੇਖੋ ਤੁਸੀਂ। ਹੁਣ ਆਪਾਂ ਦੂਸਰੇ ਕੋਰਨਰ ਤੋਂ ਵੀ ਗਲਾਈ 'ਚ ਥੋੜ੍ਹਾ ਜਿਹਾ ਘੁਮਾ ਲੈਣਾ ਜੀ। ਆਹ ਦੇਖੋ ਤੁਸੀਂ, ਇੱਦਾਂ ਹਲਕਾ ਜਿਹਾ ਆਪਾਂ ਇੱਥੋਂ ਵੀ ਘੁਮਾ ਲੈਣਾ ਜੀ। ਹਾਂਜੀ, ਆ ਦੇਖੋ ਤੁਸੀਂ ਆਪਣੇ ਬੈਕ ਤੇ ਵੀ ਕਾਲਰ ਗਲਾਈ 'ਚ ਘੁੰਮ ਗਿਆ ਜੀ। ਇੱਦਾਂ ਸਿਲਾਈ ਕਰਦਿਆਂ ਨੇ ਆ ਜਾਣਾ ਤੁਸੀਂ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਸਿਲਾਈ ਲਗਾ ਲੈਣੀ ਜੀ। ਇੱਥੋਂ ਤੁਸੀਂ ਨੀਚੇ ਤੋਂ ਜਿੱਥੇ ਆਪਣਾ ਨੀਚੇ ਆਪਾਂ ਕਟਿੰਗ ਕੀਤੀ, ਉੱਥੋਂ ਤੁਸੀਂ 1 ਇੰਚ ਤੇ ਜੀ ਸਿਲਾਈ ਦੇਖੋ। ਹਾਂਜੀ, ਆਪਣਾ ਇੱਥੋਂ 1 ਇੰਚ ਤੇ ਆਪਾਂ ਉੱਪਰ ਨੂੰ ਰੱਖ ਲਿਆ ਜੀ। ਇੱਥੋਂ ਹੀ ਸਿਲਾਈ ਆਪਾਂ ਹੁਣ ਪੱਕੀ ਕਰ ਦੇਣੀ ਜੀ। ਹਾਂਜੀ, ਪੱਕੀ ਕਰਕੇ ਹੁਣ ਆਪਾਂ ਦੇਖੋ ਕਾਲਰ ਨੂੰ ਕਿੱਦਾਂ ਫੋਲਡ ਕਰਨਾ, ਇਹ ਤਰੀਕਾ ਤੁਸੀਂ ਜ਼ਰੂਰ ਦੇਖਿਓ ਜੀ। ਹਾਂਜੀ, ਹੁਣ ਆਹ ਆਪਾਂ ਇੱਦਾਂ ਕਰ ਲਿਆ ਜੀ।
ਇੱਥੋਂ ਆਪਾਂ ਇਹਨੂੰ ਇਦਾਂ ਕਰ ਲੈਣਾ ਜੀ। ਆਹ ਕਾਲਰ ਨੂੰ ਆਪਾਂ ਸਿੱਧਾ ਕਰ ਲੈਣਾ ਜੀ। ਸਿੱਧਾ ਕਰਕੇ ਜਿੰਨੀ ਤੁਸੀਂ ਗਲੇ ਦੀ ਚੌੜਾਈ ਰੱਖਣਾ ਚਾਹੁੰਦੇ ਜੀ, ਉਨਾ ਕਾਲਰ ਨੂੰ ਆਪਾਂ ਸੈਟਿੰਗ ਕਰ ਲੈਣੀ ਜੀ। ਹਾਂਜੀ, ਆਹ ਦੇਖੋ, ਇਸ ਤਰੀਕੇ ਨਾਲ ਜੀ ਆ ਜਾਣਾ ਤੁਹਾਡਾ ਕਾਲਰ। ਇੱਥੋਂ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਆਪਾਂ ਤੁਹਾਨੂੰ ਸੀਣ ਲਗਾ ਕੇ ਦਿਖਾਉਂਦੇ ਆ। ਹਾਂਜੀ, ਜੇ ਤੁਸੀਂ ਗਲੇ ਦੀ ਨੀਚੇ ਚੌੜਾਈ ਘੱਟ ਰੱਖਣਾ ਚਾਹੁੰਦੇ ਆ ਜੀ, ਇਸ ਤਰੀਕੇ ਨਾਲ ਕਰ ਲਓ। ਫਿਰ ਆਪਾਂ ਇੱਥੇ ਸਿਲਾਈ ਲਗਾ ਲੈਣੀ ਜੀ। ਹਾਂਜੀ, ਇਹ ਜਿਹੜੀ ਸਿਲਾਈ ਹੈ ਜੀ, ਬਹੁਤ ਧਿਆਨ ਨਾਲ ਲਗਾਣੀ ਤੁਸੀਂ। ਹੁਣ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਜੀ। ਇਦਾਂ ਤੁਹਾਡਾ ਕਾਲਰ ਇਹ ਰੈਡੀ ਹੋ ਜਾਣਾ ਜੀ। ਹੁਣ ਅਸੀਂ ਤੁਹਾਨੂੰ ਉੱਪਰਲੀ ਸਿਲਾਈ ਲਗਾ ਕੇ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਇੱਥੋਂ ਜੀ ਸਿਲਾਈ ਲਗਾਣੀ ਸ਼ੁਰੂ ਕਰਨੀ ਆ। ਆ ਦੇਖੋ, ਜਿੱਥੋਂ ਆਪਾਂ ਗਲਾ ਫੋਲਡ ਕਰਕੇ ਦੇਖਦੇ ਸੀ, ਇੱਥੋਂ ਆਪਾਂ ਸਿਲਾਈ ਲਗਾਣੀ ਸ਼ੁਰੂ ਕਰਾਂਗੇ ਜੀ। ਇਹਨੂੰ ਵੀ ਆਪਾਂ ਆ ਜਿਹੜਾ ਨੀਚੇ ਵਾਲਾ ਕੱਪੜਾ ਕੱਟਿਆ ਹੋਇਆ, ਇਹਨੂੰ ਵੀ ਆਪਾਂ ਫੋਲਡ ਕਰ ਲੈਣਾ ਅੰਦਰਲੀ ਸਾਈਡ ਨੂੰ। ਆ ਦੇਖੋ ਤੁਸੀਂ। ਹਾਂਜੀ, ਆਹ ਵਾਲੇ ਵੀ ਗਲੇ ਨੂੰ ਇਦਾਂ ਸੈਟਿੰਗ ਕਰ ਲੈਣੀ ਆਪਾਂ। ਹਾਂਜੀ, ਇੱਥੇ ਤੁਸੀਂ ਮਸ਼ੀਨ ਰੋਕ ਕੇ ਇੱਦਾਂ ਘੁਮਾ ਲੈਣਾ ਜੀ ਇਹਨੂੰ। ਹਾਂਜੀ, ਆ ਦੇਖੋ, ਆਪਾਂ ਹੁਣ ਸਿਲਾਈ ਲਗਾਣੀ ਜੀ, ਬਹੁਤ ਸਫਾਈ ਨਾਲ ਸਿਲਾਈ ਲਗਾਣੀ ਆ। ਹਾਂਜੀ, ਹੁਣ ਆਪਾਂ ਸਿਲਾਈ ਚਾਰੋਂ ਸਾਈਡ ਤੇ ਘੁਮਾ ਦੇਣੀ ਜੀ। ਹਾਂਜੀ, ਹੁਣ ਤੁਸੀਂ ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਚਾਰੋਂ ਸਾਈਡ ਤੇ, ਤਾਂ ਜੋ ਸਾਡਾ ਕਾਲਰ ਪੱਕਾ ਹੋ ਜਾਵੇ। ਬਹੁਤ ਹੀ ਸੌਖੇ ਤਰੀਕੇ ਨਾਲ ਜੀ ਇਹ ਗਲਾ ਬਣ ਜਾਂਦਾ।